ਸਾਦੀ ਕਹਿੰਦੇ ਨੇ, ਕੋ ਦੁਸ਼ਮਨ ਸ਼ੌਖੇ ਚਸ਼ਮ ਬੇਬਾਕ, ਉਹ ਬੇਬਾਕ ਦੁਸ਼ਮਨ ਕਿੱਥੇ ਹੈ? ਮੂੰਹ ਫੱਟ ਦੁਸ਼ਮਨ ਕਿੱਥੇ ਹੈ? ਕੋ ਦੁਸ਼ਮਨ ਸ਼ੌਖੇ ਚਸ਼ਮ ਬੇਬਾਕ ਤਾ ਐਬੇ ਮਰਾ ਬਮਨ ਨੁਮਾਇਦ। ਜੋ ਮੇਰੇ ਮੂੰਹ ਦੇ ਉੱਤੇ ਮੇਰੇ ਔਗਣਾਂ ਦਾ ਜ਼ਿਕਰ ਕਰੇ, ਮੇਰੀਆਂ ਗਲਤੀਆਂ ਦਾ ਜ਼ਿਕਰ ਕਰੇ, ਮੇਰੀ ਬਦ ਅਖਲਾਕੀ ਦਾ ਜ਼ਿਕਰ ਕਰੇ, ਮੇਰੀ ਮੂਰਖਤਾ ਦਾ ਜ਼ਿਕਰ ਕਰੇ। ਕਿਉਂ? ਆਪਣੇ ਚਿਹਰੇ ਦੇ ਉੱਤੇ ਕੋਈ ਧੱਬਾ ਹੋਵੇ ਤੇ ਆਪਣੀ ਅੱਖਾਂ ਨਹੀਂ ਦੇਖ ਸਕਦੀਆਂ, ਦੂਜੇ ਦੀ ਦੇਖਦੀਆਂ। ਆਪਣੀਆਂ ਗਲਤੀਆਂ ਮਨੁੱਖ ਨੂੰ ਨਹੀਂ ਦਿਖਾਈ ਦਿੰਦੀਆਂ ਕਿਉਂਕਿ ਬਹੁਤ ਨੇੜੇ ਨੇ। ਬਹੁਤ ਜੋ ਨੇੜੇ ਹੋਵੇ, ਅੱਖ ਨਹੀਂ ਦੇਖਦੀ। ਐ ਅੱਖਾਂ ਦੇ ਉੱਤੇ ਮੈਂ ਕਿਤਾਬ ਰੱਖ ਲਵਾਂ, ਪੜ੍ਹ ਸਕਾਂਗਾ? ਅੱਖਰ ਨਹੀਂ ਦਿਖਾਈ ਦੇਣਗੇ। ਅੱਖਾਂ ਦੇ ਉੱਤੇ ਤਸਵੀਰ ਰੱਖ ਲਵਾਂ, ਦਿਖਾਈ ਦੇਗੀ? ਨਹੀਂ। ਆਪਣਾ ਆਪ ਬਹੁਤ ਨੇੜੇ ਹੈ, ਆਪਣੀ ਮੂਰਖਤਾ ਨਹੀਂ ਦਿਖਾਈ ਦਿੰਦੀ, ਦੂਜੇ ਦੀ ਦਿਖਾਈ ਦਿੰਦੀ। ਦੂਜਾ ਦੂਰ ਹੈ, ਦੇਖਣ ਵਾਸਤੇ ਥੋੜੀ ਦੂਰੀ ਚਾਹੀਦੀ। ਆਪਣੀਆਂ ਗਲਤੀਆਂ ਨਹੀਂ ਦਿਖਾਈ ਦਿੰਦੀਆਂ।